Hi guys, uh, I've just received police protection from the Vadodara Crime Branch and I not even applied for it. So I feel really overwhelmed with gratitude to Vadodara Police and Gujarat Police for taking such a quick, prompt action. And for all those who are worried about me, please don't be. I'm safe. And thank you, uh, Government of Gujarat, for giving me the protection.
Darbar Sahib ਦੇ ਵਿੱਚ ਯੋਗਾ ਕਰਨ ਵਾਲੀ ਕੁੜੀ ਨੂੰ ਗੁਜਰਾਤ ਪੁਲਿਸ ਨੇ ਦਿੱਤੀ ਸਕਿਊਰਿਟੀ। ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਕੁੜੀ ਨੇ ਗੁਜਰਾਤ ਸਰਕਾਰ ਦਾ ਕੀਤਾ ਧੰਨਵਾਦ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਫੋਟੋ ਵਾਇਰਲ ਹੋਈ ਸੀ, ਜਿਸ ਦੇ ਵਿੱਚ ਕੁੜੀ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰ ਰਹੀ ਹੈ। ਤਾਂ ਜਦੋਂ ਇਹ ਫੋਟੋ ਵਾਇਰਲ ਹੋਈ, ਐਸਜੀਪੀਸੀ ਦੇ ਕੋਲ ਪਹੁੰਚੀ, ਤਾਂ ਐਸਜੀਪੀਸੀ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ। ਤਾਂ ਜਿਸ ਤੋਂ ਬਾਅਦ ਕੁੜੀ ਤੇ ਅੰਮ੍ਰਿਤਸਰ ਪੁਲਿਸ ਨੇ ਦੋ ਸੌ ਪਚਾਨਵੇਂ ਏ ਤਹਿਤ ਪਰਚਾ ਦਰਜ ਕਰ ਦਿੱਤਾ ਸੀ ਤੇ ਇਸ ਫੋਟੋ ਨੂੰ ਲੈ ਕੇ ਸਿੱਖ ਕਮਿਊਨਿਟੀ ਦੇ ਵਿੱਚ ਬੜਾ ਰੋਸ਼ ਵੀ ਪਾਇਆ ਗਿਆ ਸੀ। ਉਹਨਾਂ ਨੇ ਕਿਹਾ ਕਿ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਤਾਂ ਜਿਸ ਤੋਂ ਬਾਅਦ ਪੁਲਿਸ ਨੇ ਫਿਰ ਕਾਰਵਾਈ ਕਰਤੀ ਸੀ ਇਸ ਕੁੜੀ ਤੇ। ਲੇਕਿਨ ਪਰਚਾ ਦਰਜ ਹੋਣ ਤੋਂ ਬਾਅਦ ਵੀ ਕੁੜੀ ਨੂੰ ਲਗਾਤਾਰ ਧਮਕੀਆਂ ਮਿਲ ਰਹੀਆਂ ਸੀ, ਮਾਰਨ ਦੀਆਂ ਧਮਕੀਆਂ ਮਿਲ ਰਹੀਆਂ ਸੀ। ਲੇਕਿਨ ਹੁਣ ਪੁਲਿਸ ਦੇ ਵੱਲੋਂ, ਗੁਜਰਾਤ ਸਰਕਾਰ ਦੇ ਵੱਲੋਂ ਇਸ ਕੁੜੀ ਨੂੰ ਸਿਕਿਉਰਿਟੀ ਦੇ ਦਿੱਤੀ ਹੈ, ਜਿਸ ਤੋਂ ਬਾਅਦ ਕੁੜੀ ਨੇ ਗੁਜਰਾਤ ਸਰਕਾਰ ਦਾ ਧੰਨਵਾਦ ਕੀਤਾ ਹੈ ਤੇ ਉਸਨੇ ਦੱਸਿਆ ਕਿ ਉਹ ਬਿਲਕੁਲ ਠੀਕ ਠਾਕ ਹੈ ਤੇ ਸੇਫ ਜਗ੍ਹਾ ਹੈ, ਕਿਉਂਕਿ ਲਗਾਤਾਰ ਯੋਗਾ ਕਰਨ ਵਾਲੀ ਕੁੜੀ ਨੂੰ ਧਮਕੀਆਂ ਮਿਲ ਰਹੀਆਂ ਸੀ ਤੇ ਜਿਸ ਨੂੰ ਲੈ ਕੇ ਹੁਣ ਉਸ ਨੂੰ ਪੁਲਿਸ ਸਿਕਿਉਰਿਟੀ ਮਿਲ ਗਈ ਹੈ।
Hi guys, uh, I've just received police protection from the Vadodara Crime Branch and I not even applied for it. So I feel really overwhelmed with gratitude to Vadodara Police and Gujarat Police for taking such a quick, prompt action. And for all those who are worried about me, please don't be. I'm safe. And thank you, uh, Government of Gujarat, for giving me the protection.